Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਬੇਨਤੀਆਂ ਨੂੰ ਸਾਂਝਾ ਕਰਾਂਗੇ। ਦਰਬਾਰ ਸਾਹਿਬ ਤੇ ਹੋਰ ਧਾਰਮਿਕ ਸਥਾਨਾਂ ਤੋਂ ਦਰਸ਼ਨ ਕਰਨ ਮਗਰੋਂ ਕਦੀ ਵੀ ਭੁੱਲ ਕੇ ਆਪਣਾ ਪ੍ਰਸ਼ਾਦ ਹੋਰ ਲਈ ਨਾ ਲੈ ਕੇ ਆਓ, ਆਪਣਾ ਪ੍ਰਸ਼ਾਦ ਘਰ 'ਚ ਹੀ ਦਿਓ। ਇਸ ਵਿਸ਼ੇ ਨੂੰ ਆਪਾਂ ਸਮਝ ਰਹੇ ਹਾਂ ਦੁਬਾਰਾ, ਕਿਉਂਕਿ ਪਹਿਲਾਂ ਵੀ ਇੱਕ ਵਾਰ ਆਪਾਂ ਇਸ ਵਿਸ਼ੇ ਨੂੰ ਸਮਝ ਚੁੱਕੇ ਹਾਂ, ਬੇਨਤੀਆਂ ਕਰ ਚੁੱਕੇ ਹਾਂ। ਪਰ ਸਾਧ ਸੰਗਤ, ਉਸ ਵਿਸ਼ੇ ਨੂੰ ਆਪਾਂ ਸੰਗਤ ਦੀ ਬੇਨਤੀ ਤੇ ਦੁਬਾਰਾ ਤੋਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਜਦੋਂ ਵੀ ਕਿਤੇ ਧਾਰਮਿਕ ਅਸਥਾਨ ਤੇ ਜਾਂਦੇ ਆ ਤੇ ਸਾਧ ਸੰਗਤ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਦੇ ਸਦਕਾ ਸਾਧ ਸੰਗਤ ਆਪਾਂ ਵੇਖਦੇ ਹਾਂ ਕਿ ਕਿੱਡੀ ਵੱਡੀ ਕਿਰਪਾ ਜਿਹੜੀ ਹੈ, ਰਹਿਮਤ ਜਿਹੜੀ ਹੈ, ਉਹ ਸਤਿਗੁਰੂ ਦੀ ਵਰਤਦੀ ਹੈ। ਜਦੋਂ ਵੀ ਸਾਨੂੰ ਪ੍ਰਸ਼ਾਦ ਮਿਲਦਾ ਹੈ ਜਾਂ ਫਿਰ ਗੁਰੂ ਘਰ ਤੋਂ ਕੋਈ ਵੀ ਜਿਹੜੀ ਹੈ ਉਹ ਬਖਸ਼ਿਸ਼ ਮਿਲਦੀ ਹੈ ਤੇ ਸਾਧ ਸੰਗਤ ਉਹ ਬਹੁਤ ਵੱਡੀ ਚੀਜ਼ ਹੈ। ਉਹ ਕੋਈ ਆਮ ਚੀਜ਼ ਨਹੀਂ ਹੈਗੀ, ਉਹ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ। ਸਾਧ ਸੰਗਤ, ਉਹ ਉਹ ਚੀਜ਼ ਬਾਰੇ ਜ਼ਿਕਰ ਜਿਹੜਾ ਹੈ ਉਹ ਨਹੀਂ ਕੀਤਾ ਜਾ ਸਕਦਾ। ਉਹ ਜਿਹੜੀ ਗੁਰੂ ਦੀ ਬਖਸ਼ਿਸ਼ ਹੈ, ਉਹ ਜਿਹੜੀ ਗੁਰੂ ਦੀ ਕਿਰਪਾ ਹੈ, ਉਹ ਇੱਕ ਵੱਖਰੀ ਕਿਰਪਾ ਹੈ ਸਤਿਗੁਰੂ ਦੀ, ਬੜੀ ਵੱਖਰੀ ਕਿਰਪਾ ਹੈ ਗੁਰੂ ਦੀ ਪਿਆਰਿਓ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੜੀ ਵੱਡੀ ਕਿਰਪਾ ਹੈ। ਸਾਧ ਸੰਗਤ, ਉਹਦੇ ਬਾਰੇ ਆਪਾਂ ਗੱਲ ਜਿਹੜੀ ਹੈ ਉਹ ਨਹੀਂ ਕਰ ਸਕਦੇ ਹਾਂ, ਉਹਦੇ ਬਾਰੇ ਆਪਾਂ ਕੁਛ ਵੀ ਨਹੀਂ ਆਖ ਸਕਦੇ। ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ ਰਹਿਮਤ ਜਿਹੜੀ ਹੈ ਉਹਨਾਂ ਤੇ ਵਰਤਦੀ ਹੈ ਜਿਹੜੇ ਇਸ ਗੱਲ ਨੂੰ ਸਮਝ ਲੈਂਦੇ ਨੇ, ਜਿਹੜੇ ਇਸ ਗੱਲ ਨੂੰ ਵਿਚਾਰ ਲੈਂਦੇ ਨੇ। ਪਿਆਰਿਓ, ਕਈ ਵਾਰੀ ਬੇਨਤੀਆਂ ਆਪਾਂ ਸਾਂਝੀਆਂ ਵੀ ਕੀਤੀਆਂ ਵੀ ਜਦੋਂ ਵੀ ਕਿਤੇ ਗੁਰੂ ਘਰ ਜਾਈਏ, ਧਾਰਮਿਕ ਸਥਾਨ ਤੇ ਜਾਈਏ ਤੇ ਪਿਆਰਿਓ ਉੱਥੋਂ ਕੜਾਹ ਪ੍ਰਸ਼ਾਦ ਮਿਲਦਾ ਹੈ ਤੇ ਉਹ ਕੜਾਹ ਪ੍ਰਸ਼ਾਦ ਜਿੰਨਾ ਵੀ ਮਿਲਦਾ ਹੈ ਉਹਨੂੰ ਛਕਣਾ ਹੈ, ਗੁਰੂ ਦੀ ਬਖਸ਼ਿਸ਼ ਸਮਝ ਕੇ ਸੁੱਟਣਾ ਨਹੀਂ, ਬੇਅਦਬੀ ਨਹੀਂ ਕਰਨੀ, ਥੱਲੇ ਨਹੀਂ ਗੇਰਨਾ, ਔਰ ਉਸ ਨੂੰ ਧਿਆਨ ਦੇ ਨਾਲ ਜਿੰਨਾ ਵੀ ਹੋ ਸਕੇ ਉਹਨੂੰ ਛਕਣਾ ਹੈ, ਪਿਆਰ ਦੇ ਨਾਲ ਛਕਣਾ ਹੈ। ਸਾਧ ਸੰਗਤ, ਪਿਆਰ ਨਾਲ ਛਕਣਾ ਜਿੰਨਾ ਵੀ ਹੋ ਸਕੇ ਤਾਂ। ਔਰ ਸਾਧ ਸੰਗਤ, ਔਰ ਇੱਕ ਚੀਜ਼ ਇਹ ਵੀ ਜਿਹੜੀ ਹੈ ਉਹ ਨਾਲ ਵਿਚਾਰਨੀ ਹੈ ਕਿ ਇਹ ਗੁਰੂ ਦੀ ਬਖਸ਼ਿਸ਼ ਹੈ ਜੋ ਪ੍ਰਸ਼ਾਦ ਰੂਪ ਦੇ ਵਿੱਚ ਮਿਲੀ ਹੈ। ਕਈ ਕਹਿੰਦੇ ਆ ਵੀ ਭਾਈ ਸਾਹਿਬ ਥੋੜ੍ਹਾ ਜਿਹਾ ਪ੍ਰਸ਼ਾਦ ਦਿਓ, ਸਵਾਇਆ ਕੁ, ਤੇ ਉਹਦੇ ਵਿੱਚੋਂ ਵੀ ਉਹ ਥੋੜ੍ਹਾ ਜਿਹਾ ਛਕਦੇ ਆ, ਇਹਨੂੰ ਦੇਤਾ, ਉਹਨੂੰ ਦੇਤਾ, ਘਰੇ ਲਿਆਂਦਾ, ਉਹ ਉੱਥੇ ਸਿੱਟਤਾ, ਉਹ ਬੇਅਦਬੀ ਕਰਤੀ। ਇਹ ਗੁਰੂ ਦੀ ਬਖਸ਼ਿਸ਼ ਦੀ ਬੇਅਦਬੀ ਨਹੀਂ ਪਿਆਰਿਓ, ਨਹੀਂ ਕਰਨੀ। ਜਿੰਨਾ ਪ੍ਰਸ਼ਾਦ ਉਹਨੂੰ ਕਹਿਣਾ ਵੀ ਸਵਾਇਆ ਕੁ ਦਿਓ, ਨਾ ਨਾ, ਜਿੰਨਾ ਆਉਂਦਾ ਉਹਨੂੰ ਆਉਣ ਦਿਓ, ਆਓ ਤੇ ਉਹਨੂੰ ਆਪਣੇ ਘਰ 'ਚ ਪਰਿਵਾਰ 'ਚ ਵਰਤਾਓ, ਜਿੰਨਾ ਵੀ ਦਿਓ। ਸਾਨੂੰ ਬਖਸ਼ਿਸ਼ ਮਿਲੀ ਹੈ, ਉਹ ਸਤਿਗੁਰੂ ਦੀ ਬਖਸ਼ਿਸ਼ ਹੈ, ਸਾਡੇ ਘਰ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਜੇ ਜਾਂਦੀ ਹੈ ਤਾਂ ਬਹੁਤ ਵੱਡੀ ਚੀਜ਼ ਹੈ। ਉਹਨੂੰ ਆਮ ਅਜ਼ਾਈ ਨਾ ਵੀ ਫਲਾਣਿਆਂ ਗੁਆਂਢੀਆਂ ਨੂੰ ਦਿਆ, ਉਹਨਾਂ ਨੂੰ ਦਿਆ, ਫਲਾਣਿਆਂ ਨੂੰ ਦਿਆ, ਤੇ ਕਈ ਤਾਂ ਉੱਥੇ ਹੀ ਦਰਬਾਰ ਸਾਹਿਬ 'ਚ ਪ੍ਰਸ਼ਾਦ ਲੈ ਕੇ ਫਲਾਣਿਆਂ ਤੂੰ ਲੈ ਲਾ, ਤੂੰ ਲੈ ਲਾ। ਇਹ ਨਹੀਂ, ਉਹ ਗੁਰੂ ਦੀ ਬਖਸ਼ਿਸ਼ ਹੈ। ਜੇ ਤੁਹਾਨੂੰ ਉਸ ਪ੍ਰਸ਼ਾਦ ਦੇ ਵਿੱਚ ਬਖਸ਼ਿਸ਼ ਮਿਲੀ ਹੈ ਤੇ ਪਿਆਰਿਓ ਤੁਸੀਂ ਹੋਰਾਂ 'ਚ ਵੰਡ ਰਹੇ ਹੋ, ਤੁਹਾਡੇ ਕੋਲ ਤਾਂ ਪਰ ਥੋੜ੍ਹੀ ਰਹਿ ਗਈ। ਸੇਵਾ ਥੋੜ੍ਹੀ ਮੰਗਣ ਬਹੁਤਾ। ਉਹ ਵੈਸੇ ਵੀ ਸਾਡੀ ਸੇਵਾ ਤੇ ਬਹੁਤ ਥੋੜ੍ਹੀ ਹੈ, ਪਰ ਮੰਗਦੇ ਅਸੀਂ ਬਹੁਤ ਕੁਛ ਆ ਪਿਆਰਿਓ। ਜੇ ਸੇਵਾ ਸਾਨੂੰ ਗੁਰੂ ਦੇ ਰਹੇ ਨੇ, ਜੇ ਪ੍ਰਸ਼ਾਦ ਦੇ ਵਿੱਚ ਬਖਸ਼ਿਸ਼ ਮਿਲ ਰਹੀ ਹੈ, ਉਹ ਬਖਸ਼ਿਸ਼ ਵੀ ਅਸੀਂ ਵੰਡ ਦਿੱਤੀ ਵੇ, ਸਾਡੇ ਪੱਲੇ ਕੀ ਰਹਿ ਗਿਆ ਉਹ? ਇਹ ਸਮਝੋਗਾ, ਬਹੁਤ ਇੰਪੋਰਟੈਂਟ ਗੱਲ ਹੈ ਇਹ ਸਮਝਣ ਵਾਸਤੇ। ਜਿਹਨੇ ਸਮਝਣੀ ਨਹੀਂ ਉਹਦੇ ਵਾਸਤੇ ਕੁਝ ਵੀ ਨਹੀਂ, ਜਿਹਨੇ ਸਮਝਣਾ ਉਹਦੇ ਲਈ ਬਹੁਤ ਵੱਡੀ ਚੀਜ਼ ਹੈ। ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।